ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਹੈ ਵੀ ਤੁਹਾਨੂੰ ਨਾ ਵਲੌਗ ਬਹੁਤ ਵਧੀਆ ਲੱਗ ਰਹੇ ਹੋਣਗੇ, ਕਿਉਂਕਿ ਜਿਹੜੇ ਪਹਿਲਾਂ ਕਹਿੰਦੇ ਸੀ ਵਲੌਗਾਂ 'ਚ ਕੁਝ ਦੇਖਣ ਨੂੰ ਨਹੀਂ ਮਿਲਦਾ ਹਨਾ, ਅਹ ਚਲੋ ਸਿੱਖਣ ਸਿਖਾਉਣ ਦੀਆਂ ਗੱਲਾਂ ਖਤਮ ਹੀ ਹੋ ਗਈਆਂ ਵੀ ਵਲੌਗਾਂ 'ਚ ਦੇਖਣ ਨੂੰ ਨਹੀਂ ਮਿਲਦਾ। ਮੈਨੂੰ ਵੀ ਦੇਖੋ ਕਦੇ ਕਦੇ ਇਹੀ ਜਿਹੀ ਗੱਲ ਨਹੀਂ ਹੈਗੀ ਵੀ ਤੁਸੀਂ ਉਹ ਕਹਿੰਦੇ ਆ, ਮੈਨੂੰ ਕਦੇ ਕਦੇ ਹੁੰਦਾ ਦਾ ਵੀ ਮੈਂ ਤਾਂ ਹੀ ਤਾਂ ਮੈਂ ਦੋ ਦਿਨ ਵਲੌਗ ਬਣਾਉਣ ਚਲਾਉਂਦੀ ਤੀ ਵੀ ਕੁਛ ਵੀ ਸ਼ਾਇਦ ਕਿਸੇ ਨੂੰ ਵਧੀਆ ਜਿਹਾ ਨਹੀਂ ਲੱਗ ਰਹੇ ਹਨਾ, ਵੀ ਵਧੀਆ ਨਹੀਂ ਲੱਗਣੇ। ਮੈਂ ਪਾਉਂਦੀ ਜ਼ਰੂਰ ਦੀ, ਐਡੀਟਿੰਗ ਵੀ ਕਰਦੀ ਤੀ, ਪਰ ਮੈਨੂੰ ਵੀ ਐ ਹੁੰਦਾ ਤਾਂ ਵੀ ਕੋਈ ਐ ਨਾ ਹੁਣ ਕਹਿ ਦੇਵੇ ਵੀ ਵਧੀਆ ਨਹੀਂ ਲੱਗਦੇ, ਕਿਉਂਕਿ ਬਣ ਜੇ ਨਹੀਂ ਰਹੇ ਤੇ ਵਲੌਗ। ਇਹ ਇੰਨਾ ਕੋਈ ਉਹ ਨਹੀਂ ਤਾਂ ਹਨਾ ਕੰਮ ਕਰ, ਕਿਉਂਕਿ ਮੈਂ ਵੀ ਆਪਣੇ ਦੇਖੋ ਆਪਣਾ ਹੋਰ ਉਹਨਾਂ 'ਚ ਉਲਝੀ ਹੋਈ ਤੀ ਤੇ ਮੇਰੇ ਤੋਂ ਵੀ ਇੰਨੇ ਕੋਈ ਖਾਸ ਵਲੌਗ ਬਣ ਨਹੀਂ ਸਕੇ। ਪਰ ਹਨਾ ਮੈਂ ਪੂਰੀ ਕੋਸ਼ਿਸ਼ ਕਰਦੀ ਹਾਂ ਵੀ ਤੁਹਾਨੂੰ ਵਲੌਗ ਵਧੀਆ ਲੱਗਣ ਹਨਾ। ਤੇ ਇੱਕ ਨਾ ਮੈਨੂੰ ਜਿੱਦਣ ਅਸੀਂ ਭੂਆ ਕੋਲ ਗਏ ਤੇ ਉੱਤੇ ਉਹਦਾ ਵਲੌਗ ਪਾਇਆ ਸੀ ਭੂਆ ਦੇ ਸੰਧਾਰੇ ਵਾਲਾ, ਤਾਂ ਮੈਨੂੰ ਦੋ ਤਿੰਨ ਕਮੈਂਟ ਆਏ ਸੀਗੇ, ਕਹਿੰਦੇ ਵੀ ਤੁਸੀਂ ਭੂਆ ਨੂੰ ਸੂਟ ਨਹੀਂ ਦਿੰਦੇ ਹੈਗੇ, ਵੀ ਸੂਟ ਦਿਆ ਕਰੋ ਤੀਆਂ। ਅਸੀਂ ਪੈਸੇ ਦਿੰਦੇ ਆ, ਸੂਟ ਨਹੀਂ ਦਿੰਦੇ, ਕਿਉਂਕਿ ਜਦੋਂ ਦੇਖੋ ਇਹੀ ਜਿਹੀ ਗੱਲ ਨਹੀਂ ਹੁੰਦੀ। ਹੁਣ ਮੈਂ ਹਰ ਇਹ ਗੱਲ ਕਈ ਵਾਰ ਕਹਿ ਚੁੱਕੀ ਹਾਂ ਵੀ ਸਾਡਾ ਕੰਮ ਹੈਗਾ ਜਿਹੜਾ ਸੋਸ਼ਲ ਮੀਡੀਆ ਦਾ ਹੈ, ਆਪਾਂ ਹਰ ਇੱਕ ਚੀਜ਼ ਸੋਸ਼ਲ ਮੀਡੀਆ ਤੇ ਦਿਖਾਉਂਦੇ ਹਾਂ, ਤੇ ਮੈਂ ਰੋਜ਼ ਰੋਜ਼ ਦੱਸਣਾ ਵੀ ਹੁਣ ਜ਼ਰੂਰੀ ਨਹੀਂ ਸਮਝਣ, ਕਿਉਂਕਿ ਮੈਂ ਉਹ ਕਮੈਂਟ ਤਾਂ ਬਹੁਤ ਸਾਰੇ ਵੀ ਦੋ ਤਿੰਨ ਹੋਰ ਦੂਜੇ ਆਏ ਤੇ, ਪਰ ਮੈਂ ਹੁਣ ਉਹਨਾਂ ਦੇ ਮੈਂ ਕਿਹਾ ਵੀ ਜਿੰਨੇ ਆਪਾਂ ਜਵਾਬ ਜੇ ਦੇਈ ਜਾਂਦੇ ਆ ਉਹਨਾਂ ਫਿਰ ਅੱਗੇ ਅੱਗੇ ਕਮੈਂਟ ਕਰੀ ਜਾਂਦੇ ਨੇ ਹਨਾ, ਉਹੀ ਉਹ ਕਰੀ ਜਾਂਦੇ ਨੇ ਬੇਫਜ਼ੂਲੀ। ਤਾਂ ਕਰਕੇ ਹੁਣ ਆਪਾਂ ਜਵਾਬ ਕਮੈਂਟਾਂ 'ਚ ਵੀ ਦੇਣਾ ਛੱਡਤਾ ਤੇ ਵੀਡੀਓ 'ਚ ਵੀ। ਬਸ ਹਾਂ ਜਿਹੜੀ ਆ ਸੂਟਾਂ ਦੀ ਗੱਲ ਆ, ਚਲੋ ਇਹ ਮੇਨ ਗੱਲ ਆ ਹਨਾ, ਵੀ ਤੁਸੀਂ ਆਪਣੀ ਭੂਆ ਨੂੰ ਹਰ ਨਣਦ ਨੂੰ ਸੂਟ ਨਹੀਂ ਦਿੰਦੇ, ਉਹ ਨਾ ਉਹ ਨਾ ਉਹ ਸੂਟ ਨਹੀਂ ਜੀ, ਉਹ ਨਾ ਪੈਸੇ ਦਿੰਦੇ ਹਾਂ ਅਸੀਂ ਉਹ, ਕਿਉਂਕਿ ਉਹ ਸੂਟ ਨਹੀਂ ਲੈਂਦੀਆਂ ਹੈਗੀਆਂ ਵੀ ਸਾਨੂੰ ਪੈਸੇ ਦੇ ਦਿਆ ਕਰੋ। ਜੇ ਪੈਸੇ ਇੱਦਾਂ ਹੈ ਵੀ ਕਈ ਵਾਰ ਨਹੀਂ ਸੂਟ ਕੱਪੜਾ ਲੀੜਾ ਲੈਣਾ ਹੋਰ ਕਿਤੇ ਕੰਮ ਆ ਜਾਂਦੇ ਹੁੰਦੇ ਹਨਾ ਪੈਸੇ। ਅਸੀਂ ਸਾਰਿਆਂ ਨੂੰ ਪੈਸੇ ਹੀ ਦਿੰਦੇ ਹਾਂ, ਕੁੜੀਆਂ ਹੋਣ ਚਾਹੇ ਕੋਈ ਰਿਸ਼ਤੇਦਾਰ ਹੋਵੇ, ਅਸੀਂ ਸੂਟਾਂ ਦੇ ਨਾਂ 'ਤੇ ਪੈਸੇ ਹੀ ਦੇ ਦਿੰਦੇ ਹਾਂ ਤਾਂ ਕਿ ਅਗਲਾ ਆਪਣੇ ਪਸੰਦ ਦੀ ਚੀਜ਼ ਲੈ ਲੇ, ਨਹੀਂ ਲੈਣਾ ਕੁਛ ਹੋਰ ਕਿਤੇ ਲਾਣੇ ਆ, ਹੋਰ ਕਿਤੇ ਲਾ ਸਕਦਾ ਹੈ ਹਨਾ। ਪੈਸਾ ਹੈ ਜਿਹੜਾ ਉਹ ਚਲੋ ਕੰਮ ਆ ਜਾਂਦਾ ਹੈ, ਸੂਟ ਵੀ ਕੰਮ ਆ ਜਾਂਦੇ ਆ, ਪਰ ਕਈ ਵਾਰ ਸੂਟ ਐਦਾਂ ਹੁੰਦਾ ਵੀ ਕਿਸੇ ਦੇ ਪਸੰਦ ਨਹੀਂ ਵੀ ਆਉਂਦਾ।
ਉਹ ਤਾਂ ਨੋਟਬੰਦੀ ਦੀ ਗੱਲ ਹੈ।
ਹਾਂ,
ਮੈਂ ਉਹ ਦਿਨ ਵੀ ਯਾਦ ਆਉਂਦੇ ਨੇ ਜਦ ਭੈਣ ਜ਼ਮੀਨ ਲਈ ਆ।
ਹੂੰ।
ਡਰੰਮਾਂ 'ਚ ਪਾ ਤੇ ਡਰੰਮੀਆਂ 'ਚ ਪਾ ਤੇ ਜਿਹੜੇ ਆਹ ਟੈਂਕੀਆਂ ਨੇ ਪਾਣੀ ਵਾਲੀਆਂ, ਲੋਕ ਕਹਿੰਦੇ ਪੰਡਾ ਬੰਨ ਬੰਨ ਕੇ ਸੜਕਾਂ ਪਰ ਗੇਰਿਆ ਏ, ਨਹਿਰਾਂ 'ਚ ਗੇਰਿਆ ਏ।
ਟੈਂਕੀਆਂ 'ਚ, ਨਹਿਰਾਂ 'ਚ, ਪਤਾ ਨਹੀਂ ਪਤਾ ਨਹੀਂ ਕਿੱਥੇ ਕਿੱਥੇ ਤੇ ਮਿਲੇ ਥੈਲੇ ਭਰ ਭਰ ਕੇ।
ਬਹੁਤ ਰਿਕਾਰਡ ਨਿਕਲਿਆ ਲੋਕਾਂ ਕੋਲ ਤਾਂ।
ਵੀ ਵੀ ਗਰੀਬਾਂ ਨੂੰ ਵੰਡ ਦੋ।
ਬਹੁਤ। ਜਿਹੜੀਆਂ ਤੀਵੀਆਂ ਨੇ ਘਰਾਂ ਲੁਕੋ ਲੁਕੋ ਕੇ ਰੱਖੇ ਵੇ ਤੇ ਦਸ ਦਸ ਵੀਹ ਵੀਹ ਲੱਖ ਰੁਪਇਆ।
ਉਹ ਵੀ ਖਾਲੀ ਹੋ ਗਈਆਂ ਹੁਣ ਤਾਂ। ਹੁਣ ਨਹੀਂ ਉਹਨਾਂ ਦਾ ਸਾਰੀ ਉਮਰ ਜੁੜਨਾ ਹੁਣ ਨੀ ਸਾਰੀ ਉਮਰ ਜੁੜਨਾ।
ਦਸ ਦਸ ਲੱਖ ਤੀਵੀਆਂ ਦੇ ਮਾਰ ਕੇ ਇੰਨਾ ਲੁਕਾਇਆ ਕੋਈ ਅੰਤ ਨਹੀਂ।
ਤੇ ਜਿਹੜੇ ਤੀਵਿਆਂ ਦੇ ਪਰਦੇ ਰੱਖੇ ਹੋਏ ਤੇ ਉਹ ਵੀ ਆਗੂ ਵਰਤੇ, ਉਹ ਵੀ ਆਗੂ ਵਰਤੇ।
ਉਹ ਵੀ ਚੱਕ ਤੇ, ਉਹ ਵੀ ਮੋਦੀ ਨੇ ਸਾਰੇ ਚੱਕ ਤੇ ਤੇ ਦੇਖ ਲਓ।
ਹੁਣ ਭੜਕਦੀਆਂ ਫਿਰਦੀਆਂ ਨੇ ਤੀਵੀਆਂ ਜਿਹੜੀਆਂ ਰੁਪਈਏ ਟੈਂਕੀਆਂ 'ਚ।
ਫਿਰ ਹੁਣ ਜਿੰਨੇ ਸਾਲ ਲੱਗੇ ਜੋੜਨੇ ਨੂੰ, ਹੁਣ ਵਿਚਾਰੀਆਂ ਨੇ ਉਹਨੇ ਜੋੜ ਰਹੀਆਂ ਨੇ, ਹੁਣ ਅੱਧੇ ਕੁ ਤਾਂ ਲੰਘ ਹੀ ਗਏ ਹੋਣੇ।
ਨਹੀਂ, ਹੁਣ ਨਹੀਂ ਜੁੜਦੇ।
ਹੁਣ ਤਾਂ ਨਾ ਕਿੰਨੇ ਸਾਲ ਤਾਂ ਹੋ ਗਏ।
ਨਹੀਂ, ਹੁਣ ਨਹੀਂ ਤੀਵੀਆਂ ਦੇ ਜੁੜਦੇ।
ਲੈ ਜੋੜ ਲੈਣਗੀਆਂ ਤੀ
ਉਹਦਾ ਜਦ ਤੀਵੀਆਂ ਬੌਲੇ ਲੋਕ ਤੇ।
ਜਿਨ੍ਹਾਂ ਨੇ ਜੋ ਜਿਨ੍ਹਾਂ ਨੇ ਜੋੜਨਾ ਉਹ ਜੋੜ ਵੀ ਸਕਦੀਆਂ ਨੇ, ਜਿਨ੍ਹਾਂ ਨੇ ਹਾਂ ਆਈ ਚਲਾਈ ਚੱਲਦੀ ਉਹਨਾਂ ਫਿਰ ਚੱਲਦੀ ਹੈ।
ਤੀਵੀਆਂ ਕੋਲ ਤੀਵੀਂ ਤੀਵੀਆਂ ਕੋਲ ਦਿਮਾਗ ਤੀਵੀਆਂ ਕੋਲ ਦਿਮਾਗ ਬਥੇਰਾ ਹੁੰਦਾ। ਹੋਰ ਦਿਮਾਗ ਬਥੇਰਾ ਹੁੰਦਾ।
ਜਿੱਕਾ ਤੀਵੀਆਂ ਨੇ ਪਹਿਲਾਂ ਜੋੜੇ ਨੇ ਉਹ ਹੁਣ ਜੋੜ ਲੈਣੀਆਂ।
ਉਹ ਗਣਾਉਣ ਜੋੜ ਲੈਣਗੀਆਂ, ਫਿਰ ਕੀ ਹੈ, ਜੋੜਦੇ ਜੋੜਦੇ ਬੁੜੀਆਂ ਹੋ ਜਾਣਗੀਆਂ।
ਹੋਰ
ਆਹੋ, ਫੇਰ ਨਹੀਂ ਧੀਆਂ ਪੁੱਤਾਂ ਦੇ ਕੰਮ ਆਉਣਗੇ।
ਫਿਰ ਧੀ ਪੁੱਤ ਜੋੜਨਗੇ, ਪਤਾ ਨਹੀਂ ਡਾਉਣਗੇ।
ਆਹੋ।
ਤੈਂ ਕਹਿੰਦੇ ਜੋੜ ਤਾਂ ਇੱਧਰ ਨੂੰ ਆਇਆ, ਇੱਧਰ ਨੂੰ ਲੰਘ ਗਿਆ।
ਹੋਰ ਹਮ, ਬਾਹਰ ਬਈ ਮੀਂਹ, ਹਾਏ ਹਾਏ, ਮੀਂਹ ਨੇ ਹੱਥ ਚੱਕ ਰੱਖੀ ਆ। ਆਹ ਦੇਖੋ ਕਿੰਨਾ ਮੀਂਹ ਪੈ ਰਿਹਾ। ਸੋਚਿਆ ਤਾਂ ਵੀ ਅੱਜ ਧੁੱਪ ਨਿਕਲ ਜੂਗੀ, ਕੰਧਾਂ ਕੋਲੇ ਸਭ ਸੁੱਕ ਜਾਣਗੇ, ਵੀ ਚੱਲ ਵਧੀਆ ਜਿਹਾ ਹੋ ਜਾਊਗਾ, ਸਲਾਬ ਜੀ ਨਿਕਲ ਜੂਗੀ। ਆ ਬੱਦਲ ਦੇਖੋ ਉੱਪਰ। ਇਹ ਮੀਂਹ ਤਾਂ ਨਾ ਐਤਕੀ ਮੈਨੂੰ ਲੱਗਦਾ ਹੜ੍ਹ ਲਿਆ ਕੇ ਛੱਡੂਗਾ। ਹੜ੍ਹ ਤਾਂ ਆਏ ਗਏ, ਬਸ ਕੀ ਕਸਰ ਰਹਿ ਗਈ। ਮੀਂਹ ਦੇਖੋ ਕਿੰਨਾ ਪੈ ਰਿਹਾ, ਪਟਿਆਲੇ 'ਚ ਤਾਂ ਮੀਂਹ ਹਟ ਹੀ ਨਹੀਂ ਰਿਹਾ। ਏਸੀ ਵੀ ਬੰਦ ਕਰਤੇ ਹੁਣ ਕਰਾਤੇ ਮੀਂਹ ਰੱਬ ਨੇ ਤਾਂ।
ਰਾਤ ਤੁਸੀਂ ਬਾਹਰ ਖੁੱਲਾ ਰੱਖ ਲਿਆ ਈਸੀ ਲਾ ਕੇ, ਮੈਂ ਇੱਥੇ ਠੰਡਾ ਹੋ ਗਿਆ ਕਮਰਾ।
ਹਾਂ ਹਾਂ। ਉਹ ਕਾਹਨੂੰ ਬੀਬੀ, ਉਹ ਠੰਡਾ ਉਹ ਬੰਦ ਹੀ ਨਹੀਂ ਕਰਦਾ ਹੈਗਾ। ਮੈਨੂੰ ਤਾਂ ਠੰਡ ਚੜ ਜਾਂਦੀ ਹੈ, ਮੈਂ ਫਿਰ ਆਪਣਾ ਗੇਟ ਖੋਲ ਲੈਂਦੀ ਹੈ।
ਲੈ ਜਦ ਗੇਟ ਨਾ ਜਦ ਗੇਟ ਖੋਲਦੀਆਂ ਫਿਰ ਈਸੀ ਉਹ ਬੰਦ ਕਰ ਦਿਆ ਕਰ।
ਮੈਂ ਹਰ ਯੂ ਵੀ ਕੰਬਦੇ ਆ ਰਾਤ ਨੂੰ ਪਤਾ। ਉਹ ਚਾਹ ਪੀਣ ਦਾ ਟਾਈਮ ਹੋ ਗਿਆ ਤੇ ਬਿਸਕੁਟ ਪਾ ਲੈ।
ਪਿੱਪੇ ਵਾਲੇ ਬਿਸਕੁਟ।
ਪਿੱਪੇ ਵਾਲੇ ਬਿਸਕੁਟ ਨਹੀਂ ਆ ਹੁਣ ਰਹੇ, ਇਹ ਤਾਂ ਦੂਏ ਭੱਠੀ ਵਾਲੇ ਆ।
ਹੋਰ
ਨਾਮ ਰੱਖਿਆ ਹੋਇਆ ਪਿੱਪੇ ਵਾਲੇ ਬਿਸਕੁਟ
ਸਟੀਲ ਦੇ ਵੀ ਪਚਾਏ ਕਰਦੇ ਨੇ ਸੰਧਾਰਾ।
ਪਹਿਲਾਂ, ਹੁਣ ਉਹਨਾਂ ਪਿੱਪਿਆਂ ਨੂੰ ਇਹ ਲੈਸਾਂ ਲਾ ਕੇ ਦੇਣ ਲੱਗ ਗਏ
ਲੈਸਾ ਹਾਂ ਬ ਹੋ ਗਈਆਂ।
ਸਜਾ ਕੇ। ਖਾ ਖਾ ਕੇ ਮਿੱਠਾ ਵਧਾਈ ਜਾਓ ਹੁਣ ਬੀਪੀ
ਖਾ ਖਾ ਕੇ ਮਿੱਠਾ ਕਹਿੰਦੀ ਮਿੱਠਾ ਵਧਾਈ ਜਾਓ ਤੁਸੀਂ।
ਬੀਪੀ। ਬਸ ਦੋ ਤਿੰਨ ਦਿਨ ਚੱਲਦਾ ਏ, ਫਿਰ ਅੰਨੇ ਨੂੰ ਫੇਰ ਆ ਜਾਂਦਾ ਕਿੱਧਰੀ ਨਾ ਕਿੱਧਰੀ ਤੇ। ਹੁਣ ਰੱਖੜੀਆਂ ਆ ਰਹੀਆਂ, ਇਹ ਹੁਣ ਤਿਉਹਾਰਾਂ ਦਾ ਸੀਜ਼ਨ ਹੈ, ਇਹ ਤਾਂ ਚੱਲੀ ਹੋ ਜਾਣਾ ਹਨਾ। ਇਹ ਤਿਉਹਾਰ ਆ ਜਿਹੜਾ ਤਿਉਹਾਰ ਹੁੰਦੇ ਆ, ਇਹ ਮਿੱਠੇ ਖਾਣ ਵਾਲੇ ਦਿਨ ਹੁੰਦੇ ਆ ਹਨਾ।
ਚੱਲੀ ਆਹੀ ਆ ਵੀ ਨਾ
ਲਾਹੌਰ
ਫੇਰ ਨਹੀਂ, ਫੇਰ ਤਾਂ ਫਿਰ ਦੇਖੋ, ਫਿਰ ਉਹ ਤੋਂ ਬਾਅਦ ਦੀਵਾਲੀ ਤੇ ਦੀਵਾਲੀ ਨੂੰ ਮਿਠਾਈ ਹੋਊਗੀ, ਦੀਵਾਲੀ ਤੋਂ ਬਾਅਦ ਤਾਂ ਫਿਰ ਪੰਜੀਰੀ ਬਣੂਗੀ, ਫਿਰ ਲੋਹੜੀ ਤੱਕ ਫਿਰ ਫਿਰ ਘਰ ਦੀਆਂ ਮਠਿਆਈਆਂ ਹੋ ਜਾਣੀਆਂ ਨਾ।
ਦੀਵਾਲੀ ਨੂੰ ਆਉਣਗੇ।
ਫਿਰ ਆਪਾਂ ਜਿਵੇਂ ਖੋਆ ਕੱਢ ਲਿਆ, ਪੰਜੀਰੀ ਹੋ ਗਈ ਹਨਾ।
ਚੱਕ ਚੱਕਰਿਆਂ ਦਾ ਆ ਰੱਖੜੀ
ਚੱਕਰੀਆਂ ਦਾ ਆਹੀ, ਕਿਉਂਕਿ ਛੇ ਸੱਤ ਮਹੀਨੇ ਤਾਂ ਬਿਨਾਂ ਮਿੱਠੇ ਦੇ ਹੀ ਚਲੇ ਜਾਂਦੇ ਆ।
ਆਹੀ
ਮਿੱਠਾ ਅਸੀਂ ਬਹੁਤ ਘੱਟ ਖਾਂਦੇ ਹਾਂ ਊਂ ਤਾਂ ਵੀ, ਜਿਹੜਾ ਚੀਨੀ ਚੁੰਨੀ ਚਾਹ 'ਚ ਜਿਵੇਂ ਪਾਣੀ, ਉਹ ਮਿੱਠਾ ਬਹੁਤ ਘਟਾਤਾ ਪਹਿਲਾਂ ਨਾਲ ਤਾਂ ਬਹੁਤ ਜ਼ਿਆਦਾ ਹਨਾ। ਸਾਰੀ ਗਰਮੀ ਅਸੀਂ ਕੁਝ ਵੀ ਮਿੱਠਾ ਨਹੀਂ ਖਾਂਦੇ ਹਨਾ।
ਉੱਧਰਲੀ ਗੱਲ ਖਾ
ਇਹ ਬਸ ਤੀਆਂ ਤੇ ਸ਼ੁਰੂ ਹੋ ਜਾਂਦਾ ਏ, ਤੀਆਂ ਤੇ ਕੰਮ ਸ਼ੁਰੂ ਹੁੰਦਾ ਏ। ਚਲੋ ਕੋਈ ਗੱਲ ਨਹੀਂ, ਹਮੇਸ਼ਾ ਮਿੱਠਾ ਹਮੇਸ਼ਾ ਹਰ ਇੱਕ ਦਿਨ ਤਿਉਹਾਰਾਂ ਵਾਂਗ ਹੁੰਦਾ ਰਹੇ ਔਰ ਘਰ 'ਚ ਹਮੇਸ਼ਾ ਮਿਠਾਈਆਂ ਆਂਦੀਆਂ ਜਾਂਦੀਆਂ ਰਹਿਣ।
ਆਹੀ ਆਹੀ ਦੋ ਆਹੀ ਦੋ ਚਾਰ ਦਿਨ ਰੋਜ਼
ਲੱਡੂ, ਬੇਸਨ ਦੇ ਲੱਡੂ, ਮੇਰੇ ਫੇਵਰਟ ਬੇਸਨ ਦੇ ਲੱਡੂ ਹੀ ਆ ਬਸ।
ਆਹੀ ਦੋ ਚਾਰ।
ਖਾ ਲਓ।
ਉਹ ਚਾਹ ਆ ਜਾਣੀ।
ਅੱਛਾ, ਚਾਹ ਨਹੀਂ ਆਈ। ਲਓ ਜੀ, ਦੁਪਹਿਰ ਦੇ ਵੱਜ ਗਏ ਪੌਣੇ ਪੰਜ
ਪੰਜ ਮਿੰਟ ਪਏ ਨੇ, ਪੰਜ ਮਿੰਟ ਪਏ ਨੇ।
ਹੈ, ਪੰਜ ਮਿੰਟ ਪਏ ਨੇ। ਮੈਂ ਹੁਣ ਕਰਕੇ ਹਟੀ ਹਾਂ ਰਸੋਈ ਦੀ ਸਫਾਈ, ਕਿਉਂਕਿ ਰਸੋਈ ਰਸੋਈ ਰਹਿ ਗਈ ਤੀ, ਰਸੋਈ ਵੀ ਐਨ ਚਮਕਾਤੀ। ਮੈਂ ਦਿਖਾਨੀ ਆ ਤੁਹਾਨੂੰ। ਐਨ ਝਾੜੂ ਪੋਚਾ ਹੁਣੇ ਲਾ ਕੇ ਹੁਣੇ ਨਿਬੇੜ ਕੇ ਹਟੀ ਆ ਮੈਂ ਨਾ। ਸਵੇਰੇ ਤਾਂ ਫਿਰ ਬਾਲਟੀ ਕੱਪੜਿਆਂ ਦੀ ਭਰੀ ਪਈ ਤੀ ਜਿਹੜੀ, ਉਹ ਧੋਈ ਆ, ਬਹੁਤ ਕੱਪੜੇ ਤੇ ਉਹ ਧੋਏ ਆ। ਮੀਂਹ ਆ ਗਿਆ ਤਾਂ ਫਿਰ ਬੱਦਲਵਾਈ ਦਾ ਪਤਾ ਨਹੀਂ, ਹੁਣ ਸ਼ਾਮ ਨੂੰ ਤਾਂ ਧੁੱਪ ਚੜ ਗਈ, ਇੰਨੀ ਸੋਹਣੀ ਧੁੱਪ ਚੜੀ ਹੋਈ ਆ। ਸਲਾਬੀ ਇੰਨੀ ਆਈ ਵੀ ਹੈ ਨਾ ਵੀ ਇਹ ਸਾਰੀ ਬਸ ਧੁੱਪ ਨਿਕਲ ਜੇ, ਸਲਾਬੀ ਵੀ ਚਲੇ ਜਾਵੇ। ਇਹ ਰਸੋਈ ਆਪਾਂ ਬੜੀ ਡੂੰਘਾਈ ਨਾਲ ਸਾਫ਼ ਕਰਤੀ, ਬਹੁਤ ਸੋਹਣੀ ਕਲੀਨ ਚਮਕਾਤੀ ਸਾਰੀ। ਵੀਡੀਓ 'ਚ ਤੁਹਾਨੂੰ ਪਤਾ ਨਹੀਂ ਕਿੱਦਾਂ ਦੀ ਦਿਖੂਗੀ, ਪਰ ਅਸੀਂ ਚਮਕਾਤੀ ਪੂਰੀ ਰੀਝ ਨਾਲ ਰਸੋਈ, ਸ਼ੀਸ਼ੇ ਸ਼ੂਸ਼ੇ ਐਨ ਚਮਕਾਤੇ। ਚਲੋ ਜੀ, ਹੁਣ ਦਿਖਾਨੀ ਹੈ ਤੁਹਾਨੂੰ। ਸਾਰੀ ਰੀਝ ਨਾਲ ਚਮਕਾਤੀ। ਮਾਈਕ੍ਰੋਵੇਵ ਜਿਵੇਂ ਅੰਦਰ ਗੰਦਾ ਗੁੰਦਾ ਹੋ ਜਾਂਦਾ, ਦੇਖੋ ਆ ਵੀ ਸਾਫ਼ ਕਰਤਾ। ਇਹ ਚਲੋ ਇਹ ਤਾਂ ਚੀਜ਼ਾਂ ਕਰਦੇ। ਇੱਧਰ ਫਰਿੱਜ ਫਰੁੱਜ ਸਾਰਾ ਸਾਫ਼ ਕਰਤਾ ਐਨ ਚੰਗੀ ਤਰ੍ਹਾਂ ਐਨ। ਆ ਜਿਹੜੀਆਂ ਮਤਲਬ ਆ ਚੀਜ਼ਾਂ ਵੀ ਹੁੰਦੀਆਂ ਨੇ ਨਾ ਜਿਹੜੀਆਂ, ਇਹ ਆ ਦੇਖੋ, ਇਹ ਜਮਾਂ ਹੀ ਬਲੈਕ ਕਾਲੀਆਂ ਹੋਈਆਂ ਪਈਆਂ ਤੀਆਂ, ਆ ਵੀ ਐਨ ਚੰਗੀ ਤਰ੍ਹਾਂ ਚਿੱਟੀਆਂ ਕਰਤੀਆਂ। ਆ ਦੇਖੋ, ਹੁਣ ਆ ਜਿਹੜਾ ਵਾਧੂ ਸਮਾਨ ਤਾਂ ਟੋਕਰੀਆਂ ਜਾਂ ਦੇਖੋ ਲਿਫਾਫਾ ਭਰ ਗਿਆ, ਹੁਣ ਇਹ ਬਾਹਰ ਡਸਟਬਿਨ 'ਚ ਪਾ ਲੈਣਾ ਆਪਾਂ। ਸਾਰੀ ਸਫਾਈ ਚੰਗੀ ਤਰ੍ਹਾਂ ਕਰਤੀ। ਰੱਖੜੀਆਂ ਦੀ ਆਪਣੀ ਸਫਾਈ ਹੋ ਚੁੱਕੀ ਹੈ ਜੀ। ਟੋਕਰੀਆਂ ਟੁੱਕਰੀਆਂ ਵੀ ਐਨ ਧੋਤੀਆਂ। ਦੇਖੋ, ਆਹ ਦੇਖੋ, ਇਹ ਚਮਕਾਤੀਆਂ। ਗਰਦ ਬਹੁਤ ਪਈ ਵੀ ਹੁੰਦੀ ਹੈ, ਪੈ ਵੀ ਜਾਂਦੀ ਹੈ, ਫਿਰ ਰੋਜ਼ ਇਹ ਚੀਜ਼ਾਂ ਧੋਈਆਂ ਵੀ ਨਹੀਂ ਜਾਂਦੀਆਂ ਹਨਾ। ਪੰਦਰਾਂ ਕੁ ਦਿਨ ਬਾਅਦ, ਵੀਹ ਕੁ ਦਿਨ ਬਾਅਦ, ਮਤਲਬ ਹੁਣ ਤਾਂ ਕਾਫੀ ਟਾਈਮ ਲੰਘ ਗਿਆ, ਤਾਂ ਹੁਣ ਸਾਫ਼ ਕਰਤੀ। ਓਏ ਮੈਂ ਕਿਹਾ ਤੈਨੂੰ ਵੀ ਦਫਾ ਹੋ, ਗੱਗੂ ਗੱਗੂ ਕਰੀ ਜਾਂਦਾ ਏ ਸਾਰਾ ਦਿਨ, ਜਾਂ ਹੱਥ 'ਚ ਕਟਰ ਜਾਂ ਬਿਸਕਟ, ਖਾਣਾ ਕੁਛ ਨਹੀਂ।
ਖਾਣ ਦਾ ਕੁਛ ਨਹੀਂ ਪਰ
ਇਹ ਸਾਰਿਆਂ ਨੂੰ ਜਿਹੜੇ ਦੂਜੇ ਮੈਂਬਰ ਕੋਲ ਹੋਣਗੇ ਉਹੀ ਖਾਈ ਜਾਣਗੇ ਬਸ।
ਮੈਂ ਖਾ ਲਈ ਕਟਰ, ਕਟਰ ਮੈਂ ਖਾ ਲਈ।
ਹੁਣ ਤੈਨੂੰ ਬੁਲਾ ਰਿਹਾ ਉਹ, ਤੂੰ ਖਾ ਲਾ। ਹਾਂ
ਹਾਂ।
ਹਾਂ ਹਾਂ,
ਮੈਂ ਵੀ ਤਾਂ ਕਿਹਾ ਮਹਾ ਜਾ ਗੱਗੂ ਨੂੰ ਕਹਿ ਕੇ ਅਮਰੂਦ ਲਿਆਈਏ।
ਅਮਰੂਦ ਲੈ ਆਨੇ ਆ, ਚੱਲ ਅਮਰੂਦ ਲਿਆਈਏ ਨਾ।
ਆ ਗਿਆ ਨੀ ਤੇਰੇ ਕੋਲ।
ਅੱਛਾ, ਫਿਰ ਮੈਨੂੰ ਤਾਂ ਮੈਂ ਤਾਂ ਇਹਨੂੰ ਐ ਕਹਤਾ ਵੀ ਦਫਾ ਹੋ, ਮੈਂ ਤਾਂ ਭਜਾਤਾ ਤਾਂ ਇਹ।
ਮੈਂ ਜਾ ਕੱਦੂ ਨੂੰ ਕਹਿ ਵੀ ਅਮਰੂਦ ਲੈ।
ਚੱਲ ਆ ਜਾ, ਅਮਰੂਦ ਲਿਆਈਏ, ਆ ਜਾ।
ਇੰਨਾ ਕੁ ਲੱਗ ਮੈਂ ਸੈਂਡਲ ਪਾ ਲਓ।
ਹੈ ਸੈਂਡਲ ਪਾ ਦੇ ਦੇ।
ਆਓ ਇਹ ਸੈਂਡਲ ਪਾ ਦੇ।
ਹਾਂ, ਆਬੂ ਆਬੂ ਨੇ ਦੇਖ ਲੈਣੀ ਮੰਮੀ ਦੇ ਫੋਨ 'ਚ ਫੋਟੋ ਨਹੀਂ ਖਿਚਾਈ। ਜੇ ਮੈਂ ਕਹਿਦਾ ਇੱਕ ਵਾਰ ਜਦੇ ਖੜਾ ਹੋ ਜਾਂਦਾ ਸਿੱਧਾ। ਆਬੂ ਆ ਜਾ, ਫੋਟੋ ਖਿੱਚੇ ਪੁੱਤ ਗੱਗੂ ਵਾਲੇ ਮੈਲ 'ਚ। ਆ ਜਾ ਆ ਜਾ, ਖਿੱਚੀ, ਆ ਜਾ ਆ ਜਾ। ਚੱਲ ਆ ਜਾ, ਇੱਥੇ ਸੈੱਟ ਹੋ ਕੇ ਖੜੀ ਹੈ। ਚਿੱਟਾ ਜਿਹਾ ਫੋਨ ਲੈ ਕੇ ਆਨੀ ਹੈ। ਮੈਂ ਕਿਹਾ ਚਿੱਟਾ ਫੋਨ ਲੈ ਕੇ ਆਨੀ।
ਉਹ ਮੈਂ।
ਬੰਦ ਕਰ ਗਈ ਆ।
ਉਹ ਲਾਈਟ ਭੱਜ, ਉਹ ਤਾਂ ਮੈਂ ਲਾ ਕੇ ਆਈ ਆ, ਉਹ ਉਹਦਾ ਮਾਤਾ ਰਾਣੀ ਵਾਲਾ।
ਨਾ, ਮੈਂ ਤਾਂ ਬੰਦ ਕਰ ਲੱਗੇ।
ਬੇਲਣੇ ਨੂੰ ਰੇੜ ਰਿਹਾ। ਨਾ ਸਿਰ ਤੇ ਰੁਮਾਲ ਲੈ ਕੇ ਆਵੇ। ਉਹ ਵੀ ਤੇਰੀ ਵੀਡੀਓ ਬਣ ਰਹੀ ਆ।
ਲਓ ਜੀ, ਅਸੀਂ ਮੱਥਾ ਟੇਕਿਆ ਏ ਤੇ ਪਾਠ ਸ਼ੁਰੂ ਹੋ ਗਿਆ ਹੁਣ। ਹੁਣ ਅਸੀਂ ਘਰ ਨੂੰ ਚੱਲੇ ਕਿਉਂਕਿ ਨਾ ਹਨੇਰਾ ਹੋ ਜਾਂਦਾ ਏ ਜਦ ਆਪਾਂ ਫਿਰ ਪਾਠ ਤੇ ਬਾਅਦ ਆਨੇ, ਫਿਰ ਹਨੇਰਾ ਹੋ ਜਾਂਦਾ ਏ ਅਰਦਾਸ ਤੋਂ ਬਾਅਦ। ਫਿਰ ਅਸੀਂ ਆਪਣਾ ਟਾਈਮ ਸਿਰ ਮੱਥਾ ਟੇਕ ਕੇ ਦਸ ਮਿੰਟ ਬੈਠ ਕੇ।
ਬਰਫ ਵਰਗਾ, ਬਰਫ ਵਰਗਾ।
ਠੰਡਾ ਤਾਂ
ਪੀ ਕੇ ਤਾਂ ਦੇਖੋ ਤੁਸੀਂ, ਪੀ ਕੇ ਦੇਖੋ।
ਤੂੰ ਚੱਲ, ਅੱਜ ਤੇ ਬਾਅਦ ਨਹੀਂ ਉਰੇ ਠੰਡਾ ਪਾਣੀ ਪੀਣਾ ਹੈਗਾ। ਮੈਂ ਕਿੰਨੀ ਵਾਰ ਕਹਿਣਾ, ਫਰਿੱਜ ਵਾਲਾ ਪਾਣੀ ਆਓ। ਚਲੋ ਜੀ, ਚੱਲੀਏ। ਲਓ ਜੀ, ਆਪਾਂ ਹੁਣ ਵੀਡੀਓ ਦਾ ਤੇ ਐਂਡ ਕਰਨਾ ਏ। ਐਂਡ ਕਰਨ ਤੋਂ ਪਹਿਲਾਂ ਹੁਣ ਮੈਂ ਪੜ੍ਹ ਰਹੀ ਹਾਂ ਜੀ ਕਮੈਂਟ, ਤੇ ਕਮੈਂਟ ਜਿਹੜੀਆਂ ਮੇਰੀਆਂ ਪਿੱਛੇ ਦੋ ਵੀਡੀਓਜ਼ ਪਈਆਂ ਨੇ, ਆਹ ਵੀਡੀਓ ਤੇ ਪਹਿਲਾਂ ਦੋ ਵੀਡੀਓ ਉਹਨਾਂ ਦੀ ਪੜ੍ਹ ਰਹੀ ਹਾਂ, ਉਹ ਤੋਂ ਪਿੱਛੇ ਨਹੀਂ ਮੈਂ ਜਾਂਦੀ। ਤੇ ਜਿਵੇਂ ਕਿ ਹੁਣ ਪਹਿਲਾਂ ਤਾਂ ਮੈਂ ਲਿਖ ਕੇ ਰੱਖਦੀ ਹੁੰਦੀ ਤੀ, ਹੁਣ ਆਪਣੇ ਕੋਲ ਦੋ ਦੋ ਫੋਨ ਹੈਗੇ ਨੇ, ਦੋ ਆਈਫੋਨ ਹੈਗੇ ਨੇ। ਇੱਕ 'ਚ ਆਪਾਂ ਕਮੈਂਟ ਪੜਾਂਗੇ, ਦੂਜੇ 'ਚ ਆਪਣੀ ਵੀਡੀਓ ਬਣ ਰਹੀ ਆ। ਤੇ ਕਮੈਂਟ ਨਾ ਮੈਂ ਬਸ ਵੀ ਸਾਰੇ ਨਹੀਂ ਪੜ੍ਹਦੀ ਹੈਗੀ, ਠੀਕ ਹੈ, ਵੀ ਥੋੜ੍ਹੀ ਜਿਹੀ ਪੜੂੰਗੀ, ਜ਼ਿਆਦਾ ਨਹੀਂ, ਫਿਰ ਜ਼ਿਆਦਾ ਲੰਬੀ ਵੀਡੀਓ ਹੋ ਜਾਣੀ। ਆਪਾਂ ਵੀਡੀਓ ਐਡੀ ਵੱਡੀ ਕਰਨੀ ਨਹੀਂ ਹੈਗੀ, ਕਿਉਂਕਿ ਕਈ ਦਿਨ ਹੋ ਗਏ ਮੈਨੂੰ ਲਗਾਤਾਰ ਮਤਲਬ ਕਮੈਂਟ ਜਿਨ੍ਹਾਂ ਦੇ ਜ਼ਿਆਦੇ ਜੇ ਆ ਰਹੀ ਸੀਗੇ, ਬਾਰ-ਬਾਰ ਇੱਕੋ ਕਮੈਂਟ ਜੇ ਆ ਰਹੇ, ਤੇ ਆਪਾਂ ਉਹਨਾਂ ਦਾ ਹੀ ਜਵਾਬ ਬਸ ਹਲਕਾ ਫੁਲਕਾ ਦੇਣਾ ਏ, ਜਵਾਬ ਵੀ ਨਹੀਂ ਦੇਣਾ ਹੈਗਾ। ਬਸ ਐ ਸਮਝੋ ਵੀ ਮੈਂ ਨਾਮ ਬੋਲਣੇ ਆ ਸਾਰਿਆਂ ਦੇ ਬਸ, ਉਹਨਾਂ ਦਾ ਜਿਨ੍ਹਾਂ ਦਾ ਕੋਈ ਖਾਸ ਜਵਾਬ ਹੋਊਗਾ ਨਾ। ਮੈਂ ਨਾ ਇਹ ਵੀਡੀਓ ਦੇ ਅੱਜ ਕੱਲ੍ਹ ਨਾ ਮੈਂ ਮਤਲਬ ਕਮੈਂਟਾਂ 'ਤੇ ਜਵਾਬ ਨਹੀਂ ਦੇ ਪਾ ਰਹੀ, ਫਿਰ ਮੈਂ ਸੋਚਿਆ ਵੀ ਚੱਲ ਇੱਕ ਵੀਡੀਓ ਬਣਾ ਲੈਂਦੀ ਹਾਂ, ਵੀ ਵੀਡੀਓ ਦੇ ਐਂਡ 'ਚ ਮੈਂ ਆਹ ਵਾਲੀ ਵੀਡੀਓ ਦੇ ਐਂਡ 'ਚ ਮੈਂ ਨਾਮ ਬੋਲ ਦੂੰਗੀ, ਨਾਲੇ ਉਹਨਾਂ ਦੇ ਜਿਨ੍ਹਾਂ ਦੇ ਸਵਾਲ ਹੈ ਕੋਈ ਵੀ ਉਹਨਾਂ ਦਾ ਜਵਾਬ ਦੇ ਦੂੰਗੀ ਵੱਡੇ ਹੀ ਪਿਆਰ ਨਾਲ, ਕਿਉਂਕਿ ਕਈ ਇੱਦਾਂ ਹੈ ਵੀ ਪਿਆਰ ਨਾਲ ਸਵਾਲ ਤਾਂ ਪੁੱਛਦੇ ਨਹੀਂ, ਪਰ ਮੈਂ ਜਵਾਬ ਉਹਨਾਂ ਨੂੰ ਪਿਆਰ ਨਾਲ ਦਊਂ। ਤੇ ਲਓ ਜੀ, ਆਪਾਂ ਹੁਣ ਕੱਢ ਲਈ ਵੀਡੀਓ ਜਿਹੜੀ ਆਪਾਂ ਗਏ ਸੀਗੇ ਜਦੋਂ ਘਰ ਦੀ ਸਾਰੀ ਜ਼ਿੰਮੇਵਾਰੀ ਦਰਾਣੀ ਜਠਾਣੀ ਲੱਗੀਆਂ ਮਿਲ ਕੇ ਨਿਭਾਉਣ। ਆਹ ਵਾਲੀ ਵੀਡੀਓ ਦੇ ਕਮੈਂਟ ਆਪਾਂ ਪੜਨ ਲੱਗੇ ਹਾਂ। ਸਿੱਧੂ ਸਾਹਿਬ, ਸਟੀਲ ਦੀ ਛਾਲਣੀ 'ਚ ਪੁਣਿਆ ਕਰੋ। ਅੱਛਾ, ਇਹਦੇ ਵਿੱਚ ਮੈਂ ਘੀ ਦੀ ਵੀਡੀਓ ਬਣਾਈ ਸੀ ਮੈਨੂੰ ਲੱਗਦਾ, ਸਟੀਲ ਦੀ ਛਾਲਣੀ 'ਚ ਪੁਣਿਆ ਕਰੋ, ਨਹੀਂ ਨਹੀਂ, ਘੀ ਦੀ ਵੀਡੀਓ 'ਚ ਨਹੀਂ ਸੀਗੀ।
ਹਾਂ।
ਮੈਨੂੰ ਸਮਝ ਨਹੀਂ ਆਇਆ ਵੀ ਕੀ ਕਹਿ ਰਹੇ ਆ ਇਹ, ਸਟੀਲ ਦੀ ਛਾਲਣੀ 'ਚ ਪੁਣਿਆ ਕਰੋ ਜਾਂ ਕੁਛ ਵੀ।
ਅੱਛਾ, ਮੈਨੂੰ ਸਮਝ ਆਇਆ।
ਹਾਂ,
ਕਿ ਉਹ ਜਿਹੜਾ ਘੀ ਜਾਂ ਦੁੱਧ ਵਗੈਰਾ ਕੁਛ ਵੀ ਹੈ।
ਘੀ ਵਾਲੀ ਵੀਡੀਓ ਤਾਂ ਮੈਂ ਆਹ ਵੀਡੀਓ 'ਚ ਪਾਈ ਨਹੀਂ ਤੀ, ਉਹ ਅਗਲੀ ਵੀਡੀਓ 'ਚ ਪਾਈ ਵੀ ਆ।
ਫਿਰ ਐ ਕਿਹਾ ਹੋਊਗਾ ਵੀ ਦੁੱਧ ਜਾਂ ਚਾਹ ਹੁੰਦੀ ਆ ਸਟੀਲ ਦੀ ਚ ਮਿਲਿਆ ਕਰੋ, ਕਿਉਂਕਿ ਉਹ ਫਿਰ ਪਲਾਸਟਿਕ ਚ ਉਹ ਹੁੰਦਾ ਨਾ ਕੈਮੀਕਲ।
ਚੱਲ ਅੱਛਾ ਚਾਹ ਠੀਕ, ਹਾਂ ਬਈ, ਰਾਈਟ ਰਾਈਟ, you ਵੀ ਬਿਲਕੁਲ ਰਾਈਟ ਆ ਵੀ ਸਟੀਲ ਦੀ ਚ ਪੁਣਿਆ ਕਰੋ। ਹਾਂਜੀ, ਸਟੀਲ ਦੀ ਕੋਈ ਨਾ ਜੀ ਲੈ ਕੇ ਆਵਾਂਗੇ ਸਟੀਲ ਦੀ, ਕਿਉਂਕਿ ਸਾਡੇ ਪਲਾਸਟਿਕ ਦੀ ਆਈ, ਸਟੀਲ ਦੀ ਲੈ ਕੇ ਆਵਾਂਗੇ। ਤੇ Sandeep Kaur, very nice vlog. Rajiv Kaur, very ਨਾਈਸ ਵਲੌਗ ਦੀ, ਅਸੀਂ ਹਰਿਆਣਾ ਅੰਬਾਲਾ ਤੋਂ ਆ ਜੀ। ਬਹੁਤ ਤੁਹਾਡੇ ਵਲੌਗ ਬਹੁਤ ਸੋਹਣੇ ਹੁੰਦੇ ਆ। ਅਸੀਂ ਇੱਕ ਸਾਲ ਤੋਂ ਤੁਹਾਨੂੰ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕੀਤਾ ਹੋਇਆ। ਬਹੁਤ ਬਹੁਤ ਧੰਨਵਾਦ ਜੀ। ਬਲਵਿੰਦਰ ਕੌਰ, ਆਪ ਜੋ ਸਵੀਟ ਲੈ ਕੇ ਗਏ ਹੋ ਸਾਰਾ ਤੇ ਆਪ ਖਾਣ ਲੱਗ ਗਏ, ਅਸੀਂ ਤੇ ਨਹੀਂ ਆਪਣਾ। ਅੱਛਾ ਹਾਂ ਸੱਚ, ਇਸੇ ਵਲੌਗ 'ਚ ਮੈਂ ਉਹ ਕੀਤਾ ਸੀਗਾ, ਹਾਂ ਕੀ ਕਹਿੰਦੇ ਨੇ, ਇਸੇ ਵਲੌਗ 'ਚ ਹਾਂ ਮੈਂ ਘੀ ਪੁਣਿਆ ਸੀਗਾ, ਹਾਂ ਠੀਕ ਹੈ, ਯਾਦ ਆ ਗਿਆ ਮੇਰੇ। ਆਪ ਜੋ ਸਵੀਟ ਲੈ ਕੇ ਗਏ ਹੋ ਸਾਰਾ ਤੋਂ ਆਪ ਖਾਣ ਲੱਗ ਗਏ, ਅਸੀਂ ਤੇ ਨਹੀਂ ਆਪਣਾ ਸਮਾਨ ਧੀ ਨੂੰ ਦਿਆ ਦਿੰਦੇ ਆ, ਆਪ ਨਹੀਂ ਖਾਂਦੇ। ਇਹ ਮੈਨੂੰ ਨਾ ਦੋ ਤਿੰਨ ਕਮੈਂਟ ਆਏ ਸੀਗੇ, ਮੈਂ ਜਵਾਬ ਨਹੀਂ ਇਹਨਾਂ ਦੇ ਦੇ ਪਾਈ। ਦੇਖੋ ਇਹੀ ਜੀ ਗੱਲ ਨਹੀਂ ਹੈਗੀ ਵੀ ਆਪਾਂ ਧੀਆਂ ਨੂੰ ਸਮਾਨ ਦੇ ਕੇ ਆਉਂਦੇ ਹਾਂ ਤਾਂ ਆਪਾਂ ਖਾ ਨਹੀਂ ਸਕਦੇ ਹੈਗੇ। ਦੇਖੋ ਉਹ ਆਪਣਾ ਸਮਾਨ ਨਹੀਂ ਮੰਗਵਾਉਂਦੇ ਹੈਗੇ ਹਨਾ। ਹੁਣ ਆਪਾਂ ਚਾਹ ਆਪਣੀਆਂ ਕੁੜੀਆਂ ਕੋਲ ਪਹਿਲਾਂ ਹੁੰਦਾ ਤਾਂ ਹਨਾ, ਆਪਣੀ ਧੀ ਦੇ ਘਰ ਦਾ ਪਾਣੀ ਵੀ ਨਹੀਂ ਪੀਂਦੇ, ਪਰ ਹੁਣ ਦੇਖੋ ਟਾਈਮ ਦੇ ਨਾਲ ਸਾਰਾ ਕੁਝ ਬਦਲ ਜਾਂਦਾ ਹਨਾ। ਜਦ ਵਕਤ ਬਦਲ ਗਿਆ ਫਿਰ ਹਨਾ ਸਾਰਾ ਰੀਤੀ ਰਿਵਾਜ ਸਾਰੇ ਬਦਲ ਗਏ, ਹੁਣ ਉਹ ਵਕਤ ਥੋੜ੍ਹੀ ਰਿਹਾ ਹਨਾ। ਚਾਹ ਪਾਣੀ ਤਾਂ ਦੇਖੋ ਪਹਿਲਾਂ ਵੀ ਪੀਂਦੇ, ਕੋਈ ਉਹ ਹੁੰਦਾ ਤਾਂ ਜਿਹੜਾ ਕਹਿੰਦਾ ਵੀ ਧੀ ਦੇ ਘਰ ਦਾ ਪਾਣੀ ਵੀ ਨਹੀਂ ਪੀਂਦਾ ਹੁੰਦਾ ਤਾਂ ਕੋਈ ਹੀ ਹੁੰਦਾ ਤਾਂ। ਪਹਿਲਾਂ ਵੀ ਸਾਰੇ ਰੋਟੀ ਪਾਣੀ ਚਾਹ ਪਾਣੀ ਖਾ ਪੀ ਕੇ ਹੀ ਆਉਂਦੇ ਹੁੰਦੇ ਤੇ ਧੀਆਂ ਕੋਲ ਵੀ, ਕਿਉਂ ਧੀਆਂ ਕੀ ਆਪਣੀ ਨਹੀਂ ਹੁੰਦੀਆਂ ਹੈਗੀਆਂ ਹਨਾ, ਧੀਆਂ ਬੇਗਾਨੀ, ਆਪਾਂ ਉਹਨਾਂ ਧੀਆਂ ਨੂੰ ਜੰਮਦੇ ਹਾਂ, ਪਾਲਦੇ ਹਾਂ, ਵਿਆਹ ਕੇ ਤੋਰਦੇ ਹਾਂ, ਫਿਰ ਆਪਾਂ ਉਹਨਾਂ ਦੇ ਘਰ ਦਾ ਖਾ ਨਹੀਂ ਸਕਦੇ। ਕਿਉਂ ਬਈ, ਕਿਉਂ ਨਹੀਂ ਖਾ ਸਕਦੇ ਧੀਆਂ? ਜਦ ਆਪਾਂ ਆਪਣੇ ਉਹ ਕਹਿੰਦੇ ਆ ਵੀ ਆਪਣੇ ਘਰ ਦੀ ਧੀ ਆ, ਫਿਰ ਕੀ ਹੋ ਗਿਆ, ਜਿਹੜਾ ਘਰ ਆ ਉਹ ਆਪਣੀ ਧੀ ਦਾ ਘਰ ਆ ਹਨਾ, ਆਪਾਂ ਕਿਉਂ ਨਹੀਂ ਖਾਵਾਂਗੇ? ਜੇ ਆਪਾਂ ਖਾਲੀ ਪੇਟ ਆਉਂਗੇ ਧੀ ਰੁੱਸ ਜੇ ਹਨਾ। ਹੁਣ ਦੇਖੋ ਹੁਣ ਅਸੀਂ ਆਪਾਂ ਜਾਂਦੇ ਹਾਂ, ਜੇ ਧੀ ਧੱਕਾ ਕਰਦੇ ਵੀ ਨਹੀਂ ਖਾਓ ਖਾਓ, ਆਪਾਂ ਕਹਿੰਦੇ ਨਾ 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 ਅਸੀਂ ਨਹੀਂ ਖਾਣਾ, ਅਸੀਂ ਨਹੀਂ ਖਾਣਾ ਨਾ, ਧੀ ਰੁੱਸ ਜੇ, ਐਵੇਂ ਥੋੜ੍ਹੀ ਆਪਾਂ ਧੀਆਂ ਨੂੰ ਰੁੱਸਣ ਥੋੜ੍ਹੀ ਦੇਣਾ ਏ। ਤੇ ਜਦੋਂ ਮੇਰੇ ਸੰਧਾਰੇ ਆਇਆ ਹਨਾ, ਦੋ ਵਾਰ ਆਲੇ, ਮੈਂ ਦੋ ਵਾਰੀ ਹੋਈ ਜਿਹੜੀ ਮੈਨੂੰ ਸੰਧਾਰਾ ਆਇਆ, ਮੈਂ ਉਹ ਵੀ ਮਠਿਆਈ ਆਪਣੇ ਪੇਕਿਆਂ ਵਾਲਿਆਂ ਨੂੰ ਧਰੀਆਂ ਨੇ ਵੀ ਹਾਂ ਖਾਣ ਵਾਸਤੇ ਧਰਦੇ ਹੁੰਦੇ ਨੇ। ਇੱਦਾਂ ਹੀ ਹੁੰਦੇ ਇਹ ਰੀਤੀ ਰਿਵਾਜ, ਇੱਦਾਂ ਹੀ ਹੁੰਦੇ ਆ। ਹੁਣ ਮੈਂ ਬਾਹਲਾ ਲੰਬਾ ਜਵਾਬ ਨਹੀਂ ਦਊਂਗੀ ਕਿਉਂਕਿ ਮੈਨੂੰ ਦੋ ਤਿੰਨ ਆਏ ਸੀਗੇ, ਪਰ ਮੈਂ ਨਾ ਕਮੈਂਟਾਂ 'ਚ ਇਹਨਾਂ ਦੇ ਜਵਾਬ ਨਹੀਂ ਦੇ ਪਾਈ ਹੈਗੀ। ਕੋਈ ਨਹੀਂ ਜੀ, ਤੁਹਾਨੂੰ ਜੋ ਕੋਈ ਅੱਛਾ ਹਾਂ। ਅੱਗੇ ਸੁਰਦੀਪ ਕੌਰ, ਸੁਰਦੀਪ ਕੌਰ ਹੈ ਜਿਹੜੇ, ਇਹਨਾਂ ਦਾ ਤਾਂ ਕਮੈਂਟ ਹਮੇਸ਼ਾ ਹੀ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ, ਬਹੁਤ ਜ਼ਿਆਦਾ ਵਧੀਆ। ਜਰਮਨੀ ਤੋਂ ਨੇ ਇਹ, ਬਹੁਤ ਪਿਆਰ ਕਰਦੇ ਨੇ। ਤੇ ਬਲਵਿੰਦਰ ਕੌਰ ਨਾ, ਜਿਨ੍ਹਾਂ ਦਾ ਹੁਣੇ ਮੈਂ ਜਵਾਬ ਦੇ ਕੇ ਹਟੀ ਹਾਂ, ਉਹ ਬਹੁਤ ਪਿਆਰ ਕਰਦੇ ਨੇ। ਇਹਨਾਂ ਨੇ ਵੈਸੇ ਹੀ ਚਲੋ ਕਮੈਂਟ ਕੀਤਾ ਹੈ, ਇਹੋ ਜਿਹੀ ਕੋਈ ਗੱਲ ਨਹੀਂ, ਮੈਨੂੰ ਬੁਰਾ ਵੀ ਨਹੀਂ ਲੱਗਿਆ ਹੈਗਾ, ਬਿਲਕੁਲ ਨਹੀਂ ਲੱਗਿਆ। ਬਸ ਮੈਨੂੰ ਹਾਸੀ ਜਿਹੀ ਆਈ ਵੀ ਤੁਸੀਂ ਸਾਰਾ ਆਪ ਹੀ ਖਾ ਗਏ। ਨਹੀਂ ਜੀ, ਅਸੀਂ ਆਪ ਨਹੀਂ ਖਾਇਆ ਹੈਗਾ, ਅਸੀਂ ਬਿਲਕੁਲ ਨਹੀਂ ਖਾਇਆ। ਤੇ ਨਾ ਮੈਨੂੰ ਘੀ ਬਾਰੇ ਵੀ ਪੁੱਛ ਰਹੇ ਆ ਬਲਵਿੰਦਰ ਕੌਰ ਵੀ ਤੁਸੀਂ ਘੀ ਦਓਗੇ? ਘੀ ਦੇ ਵੀ ਸਾਡੇ ਕੋਲ ਨਾ ਹਜੇ ਕੀ ਹੈ ਨਹੀਂ, ਜਿਹੜਾ ਪਹਿਲਾਂ ਕੀ ਹੈ ਤਾਂ ਉਹ ਅਸੀਂ ਸਾਰਾ ਵੇਚਤਾ ਹਨਾ। ਵੀ ਸਾਰਾ ਇਹ ਵੀ ਸਾਰਾ ਲੈ ਗਏ ਸੀਗੇ ਜਦੋਂ ਹਜ਼ਾਰ ਰੁਪਏ ਕਿਲੋ ਘੀ ਕੀਤਾ ਸੀਗਾ ਤਾਂ ਲੈ ਗਏ ਸੀਗੇ। ਜਿਹਨੇ ਦੇਖੋ ਜਿਹਨੇ ਪਿਓਰ ਚੀਜ਼ ਲੈਣੀ ਹੈ ਉਹਨੇ ਹਜ਼ਾਰ ਨੂੰ ਵੀ ਨਹੀਂ ਛੱਡਿਆ, ਲੈ ਗਏ ਸਾਰਾ, ਪਹਿਲਾਂ ਲੱਗ ਗਿਆ ਸਾਡਾ। ਹੁਣ ਸਾਨੂੰ ਥੋੜਾ ਟਾਈਮ ਚਾਹੀਦਾ, ਮਤਲਬ ਮਹੀਨਾ ਤੱਕ, ਪੰਦਰਾਂ ਵੀਹ ਦਿਨ ਜਾਂ ਮਹੀਨਾ ਦੇ ਦਿਓ, ਮਹੀਨਾ ਤਾਂ ਦੇ ਹੀ ਦਿਓ, ਕਾਫੀ ਇਕੱਠਾ ਕਰਨਾ ਹੈ ਹਨਾ। ਤੇ ਹਰਜਿੰਦਰ ਸੰਘਾ, ਹਰਜਿੰਦਰ ਸੰਘਾ, ਹੈਲੋ ਜੀ, very nice family, I am from England, Harjinder Kaur. ਹਾਂ, ਇਹਨਾਂ ਦਾ ਵੀ ਬਹੁਤ ਵਧੀਆ ਕਮੈਂਟ ਆਉਂਦਾ ਹੁੰਦਾ ਏ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਬਲਵਿੰਦਰ ਕੌਰ, ਹੁਣ ਕਿੰਨੇ ਦਾ ਦੇਸੀ ਘੀ? ਘੀ ਤਾਂ ਵੈਸੇ ਰੇਟ ਹੈ ਜਿਹੜਾ ਹਜ਼ਾਰ ਰੁਪਈਆ ਦੀ ਦੀ ਹਜ਼ਾਰ ਦਾ ਹੀ ਹੈ ਜੀ, ਬਸ ਸਾਨੂੰ ਮਹੀਨੇ ਦਾ ਟਾਈਮ ਦਿਓ ਹਨਾ। Hello Gagan H H H, ਹਾਂਜੀ ਇਹ ਵੀ ਬਹੁਤ ਵਧੀਆ। ਤੇ ਮੈਂ ਨਾ ਜਿਨ੍ਹਾਂ ਦੇ ਸਵਾਲਾਂ ਦੇ ਜਵਾਬ ਦੇਣੇ ਆ ਨਾ, ਬਸ ਮੈਂ ਨਾ ਸ਼ਾਇਦ ਉਹੀ ਪੜ੍ਹ ਰਹੀ ਹਾਂ ਹੁਣ। ਤੇਜਵੀਰ ਸਿੰਘ, ਇਹਨਾਂ ਦਾ ਵੀ ਹਮੇਸ਼ਾ ਬਹੁਤ ਵਧੀਆ ਕਮੈਂਟ ਆਉਂਦਾ ਹੈ। ਤਲਵਿੰਦਰ ਕੌਰ ਦਾ ਵੀ ਵਧੀਆ ਆਉਂਦਾ। ਜਸਮਨ ਬਰਾੜ, ਕਾਲਾ ਕਾਲਾ, ਹਰਮਨ ਸਮਰਾ, ਹਰਮਨ ਸਮਰਾਓ ਸਮਰਾਓ, ਜਸਦੀਪ ਕੌਰ, ਜਗ ਜਗਜੋਤ ਸਿੰਘ ਮਾਨ, ਇਹ ਵੀ ਹਮੇਸ਼ਾ ਕਾ ਦੋ ਤਿੰਨ ਸਾਲ ਹੋ ਗਏ ਸਾਡੇ ਨਾਲ ਜੁੜਿਆਂ ਨੂੰ। ਦੀਪ ਸੈਣੀ, ਇਹ ਵੀ ਜਰਮਨੀ ਤੋਂ ਨੇ, ਇਹ ਵੀ ਸਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਮਨਪ੍ਰੀਤ ਸਿੰਘ, ਗਗਨ ਗਿੱਲ, ਰਮਨਦੀਪ, ਇਹ ਵੀ ਵਧੀਆ ਬਹੁਤ ਪਿਆਰ ਕਰਦੇ ਨੇ। ਮਨਪ੍ਰੀਤ ਸਿੰਘ, ਮਨਪ੍ਰੀਤ ਕੌਰ, ਪਿੰਦਰ ਸੰਗਰੂਰ, ਜਸ਼ਨ ਕੁਮਾਰ, ਜਸ਼ਨ ਕੁਮਾਰ ਵੀ ਕਾਫੀ ਸਾਲ ਤੋਂ ਸਾਨੂੰ ਸਾਲਾਂ ਤੋਂ ਜੁੜੇ ਹੋਏ ਨੇ, ਮਤਲਬ ਦੋ ਤਿੰਨ ਸਾਲ, ਕਾਫੀ ਸਾਲਾਂ ਤੋਂ ਨਹੀਂ, ਦੋ ਤਿੰਨ ਸਾਲ, ਕਿਉਂਕਿ ਕਾਫੀ ਸਾਲਾਂ ਤੋਂ ਤਾਂ ਅਸੀਂ ਵਲੌਗ ਹੀ ਨਹੀਂ ਬਣਾ ਰਹੇ ਹੈਗੇ। ਬਹੁਤ ਪਿਆਰ ਕਰਦੇ ਨੇ। ਤੇ ਬਾਕੀ ਹੁਣ ਮੈਂ ਕੱਢੀ ਆਪਣੀ ਦੂਜੀ ਵੀਡੀਓ ਜਿਹੜੀ ਮੈਂ ਕੱਲ ਪਾਈ ਸੀ ਉਹ ਵਾਲੀ, ਹੁਣ ਉਹਦੇ ਕਮੈਂਟ ਪੜ੍ਹਦੇ ਹਾਂ ਆਪਾਂ। ਸੰਦੀਪ ਕੌਰ ਅਫੀਸ਼ੀਅਲ, ਨਿਰਮਲ ਸਿੰਘ ਬਰਾੜ, ਹਾਂਜੀ ਬਹੁਤ ਵਧੀਆ ਕਮੈਂਟ ਕਰਦੇ ਨੇ ਇਹ ਵੀ। ਕਿਰਨ ਕੰਬੋਜ, ਮਨਪ੍ਰੀਤ ਕੌਰ ਸਿੱਧੂ, ਅਮਨ ਰੰਧਾਵਾ, ਵਲੌਗੀ ਵਲੌਗਿੰਗ, ਮੈਂ ਨਾ ਆਈਡੀਆ ਦੇ ਨਾਮ ਪੜ੍ਹ ਰਹੀ ਹਾਂ। ਸੁਖਵਿੰਦਰ ਕੌਰ, ਤਲਵਿੰਦਰ ਕੌਰ ਜਟਵਾਦ, ਗਗਨਦੀਪ ਕੌਰ, ਕੁਲਵੀਰ ਗਿੱਲ, ਸੁਖਜੀਤ ਸ਼ਰਮਾ, ਮਲਕੀਤ ਗਿੱਲ, very good from vlog from Canada. ਹਾਂਜੀ ਕੈਨੇਡਾ। ਕਾਫੀ ਨੇ ਜਿਹੜੇ ਬਾਹਰ ਤੋਂ ਵੀ ਦੇਖਦੇ ਨੇ ਹਨਾ ਆਪਣੇ, ਬਹੁਤ ਪਿਆਰ ਕਰਦੇ ਨੇ। ਜਿਹਨੇ ਪਿਆਰ ਕਰਨਾ ਦੇਖੋ ਉਹ ਤਾਂ ਪਿਆਰ ਹਮੇਸ਼ਾ ਚਾਹੇ ਜਿੱਥੇ ਮਰਜ਼ੀ ਬੈਠਾ ਹੋਵੇ, ਆਪਣੇ ਪੰਜਾਬ 'ਚ ਹੋਵੇ, ਬਾਹਰੋਂ ਪਿਆਰ ਕਰਦੇ ਨੇ। ਜਿਹੜੇ ਜਿਹੜੇ ਸਮਝ ਪਾਉਂਦੇ ਨੇ ਸਾਨੂੰ, ਜਿਹੜੇ ਪਰਿਵਾਰ ਨੂੰ ਸਮਝ ਪਾਉਂਦੇ ਨੇ ਨਾ, ਉਹ ਵਧੀਆ ਹੀ ਕਮੈਂਟ ਕਰਦੇ ਨੇ। ਮਨਜੀਤ ਪਟਿਆਲਾ, ਮੰਤਵੀ ਮੰਨਤਵੀਰ ਘੁਮਾਣ, ਕਰਨ ਔਜਲਾ, ਸੁਮਨਦੀਪ ਕੌਰ, ਪਿੰਦਰ ਸੰਗਰੂਰ, ਢਿੱਲੋਂ farm house. Dhillon farm house ਤਾਂ ਮੇਰੀ ਮਾਸੀ ਦਾ ਚੈਨਲ ਆ, ਉਹਨਾਂ ਨੂੰ ਵੀ ਸਬਸਕ੍ਰਾਈਬ ਕਰਿਓ ਜੀ ਢਿੱਲੋਂ ਫਾਰਮ ਹਾਊਸ ਨੂੰ। ਦੀਦੀ ਪਨੀਰ ਘਰ ਬਣਾਇਆ ਕਰੋ, ਤੁਹਾਡੇ ਘਰ ਦਾ ਦੁੱਧ। ਹਾਂਜੀ ਸਾਡੇ ਘਰ ਦਾ ਹੀ ਦੁੱਧ ਆ, ਪਰ ਨਾ ਉਹ ਬਸ ਦੁੱਧ ਹੈ ਜੀ ਜਿਹੜਾ ਸਾਡਾ ਉਹ ਲੱਗਿਆ ਹੋਇਆ ਹਨਾ, ਫਿਰ ਉਹ ਜਿਵੇਂ ਕਹਿੰਦੇ ਨੀ ਵੀ ਬੰਨ ਹੈ ਹਨਾ, ਬੰਨ ਵਾਲਾ, ਤਾਂ ਕਰਕੇ ਘਰੇ ਘੱਟ ਹੀ ਬਚਦਾ ਏ, ਵੀ ਉਹ ਫਿਰ ਅਸੀਂ ਮੁੱਲ ਦਾ ਤਾਂ ਲਿਆ ਏ। ਜਿਸ ਟਾਈਮ ਮਤਲਬ ਵਾਧੂ ਹੁੰਦਾ ਹੈ ਵੀ ਹਾਂ ਵੀ ਹੁਣ ਕੋਈ ਬੰਨ ਨਹੀਂ ਹੈਗੀ ਨਾ, ਫਿਰ ਅਸੀਂ ਘਰ ਦਾ ਹੀ ਫੜ ਲੈਂਦੇ ਹਾਂ। ਕਿਹੜੇ ਈਅਰ ਵਿੱਚ ਸੀ ਤੁਹਾਡੀ ਮੈਰਿਜ? ਮੇਰੀ ਸੀਗੀ ਦੋ ਦੋ ਹਜ਼ਾਰ ਬਾਰਾਂ ਵਿੱਚ ਜੀ। ਗ੍ਰੇਵੀ ਪਹਿਲਾਂ ਬਣਾਉਣੀ ਸੀ। ਹਾਂਜੀ, ਮੈਂ ਗ੍ਰੇਵੀ ਪਹਿਲਾਂ ਹੀ ਬਣਾਈ ਸੀਗੀ। ਕਰਨ ਕਨਵਰ ਸਿੰਘ। ਤੇ ਸੂਟ ਤਾਂ ਗੁਰਪ੍ਰੀਤ ਕੌਰ, ਸੂਟ ਸੋਹਣਾ ਪਾ ਲੈਂਦੇ ਗਗਨ। ਹਾਂਜੀ, ਸੂਟ ਮੈਂ ਸੂਟ ਨਹੀਂ ਬਦਲਿਆ ਹੈਗਾ। ਇਹ ਮੈਂ ਨਾ ਸੂਟ ਬਦਲਣਾ ਸੀਗਾ, ਪਰ ਜਿਹੜਾ ਮੈਂ ਸੂਟ ਪਾਉਣਾ ਤਾਂ ਜੀ ਉਹ ਟੇਲਰ ਕੋਲ ਚਲੇ ਗਿਆ, ਦੂਜੇ ਲਾਈਨਿੰਗ ਵਾਲੇ ਸੀਗੇ, ਇਸ ਕਰਕੇ ਮੈਂ ਸੂਟ ਪਾ ਨਹੀਂ ਪਾਈ ਹੈਗੀ। ਔਰ ਕੰਮ ਵਿੱਚ ਇੰਨੀ ਜ਼ਿਆਦਾ ਉਲਝ ਗਈ ਤੀ, ਫਿਰ ਮੈਂ ਖਹਿੜਾ ਹੀ ਛੱਡਤਾ ਤਾ ਵੀ ਬਸ ਨਾਲ ਦੀ ਨਾਲ ਨਹਾ ਕੇ ਆਪਣਾ ਕੰਮ ਲੱਗ ਗਈ ਨਾਲ ਦੀ ਨਾਲ। ਫਿਰ ਵੀ ਹੁਣ ਮੈਂ ਕਿੱਥੋਂ ਲੱਭੂੰਗੀ, ਕਿੱਥੋਂ ਕਦੋਂ ਪ੍ਰੈਸ ਕਰੂੰਗੀ, ਤਾਂ ਕਰਕੇ ਬਸ ਉਹੀ ਪਾ ਲਿਆ ਜੀ। ਤੁਹਾਨੂੰ ਸੂਟ ਨਹੀਂ ਪਸੰਦ ਆ ਇਸ ਕਰਕੇ ਸੌਰੀ। ਰਮਨਦੀਪ ਕੌਰ, ਗਗਨ ਗੱਗੀ ਦੀ ਤੁਹਾਡੀ ਦਰਾਣੀ ਅਲੱਗ ਹੋ ਗਈ ਹੈ, ਉੱਦਾਂ ਕਿਚਨ ਅਲੱਗ ਸਮਾਨ ਵੈ। ਨਹੀਂ ਜੀ, ਅਸ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਤਾਂ ਹਨਾ, ਮੈਂ ਕਈ ਵੀਡੀਓਜ਼ ਬਣਾ ਚੁੱਕੀ ਹਾਂ ਵੀ ਸਾਡੀਆਂ ਦੋ ਕੋਠੀਆਂ ਨੇ, ਦੋ ਰਸੋਈਆਂ, ਤਿੰਨ ਰਸੋਈਆਂ ਨੇ, ਬਾਹਰ ਵੀ ਆ, ਚੁੱਲ੍ਹੇ ਵਾਲੀਆਂ ਵੀ ਆ। ਮੈਂ ਬਹੁਤ ਵਾਰ ਦਿਖਾ ਚੁੱਕੀ ਹਾਂ। ਤਕਰੀਬਨ ਜਿਹੜੇ ਮੇਰੇ ਨਾਲ ਨਾ ਤਿੰਨ ਸਾਲ ਤੋਂ ਜੁੜੇ ਹੋਏ ਨੇ, ਉਹ ਸਾ ਉਹਨਾਂ ਨੂੰ ਸਾਰਾ ਕੁਝ ਪਤਾ ਹੈ ਵੀ ਸਾਡੀਆਂ ਦੋ ਕਿਚਨ ਨੇ, ਦੋਹਾਂ 'ਚ ਸਾਡਾ ਸਮਾਨ ਪਿਆ ਹੈ। ਦੇਖੋ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਕੋਈ ਅਲੱਗ। ਰੋਟੀ ਪਾਣੀ ਹੈ ਜਿਹੜਾ ਸਾਡਾ ਚੁੱਲ੍ਹੇ 'ਤੇ ਹੀ ਇਕੱਠਾ ਪੱਕਦਾ ਹੈ। ਸਵੇਰ ਦੀ ਸਬਜ਼ੀ ਮੈਂ ਬਣਾਉਂਦੀ ਹਾਂ, ਸ਼ਾਮ ਨੂੰ ਮੇਰੀ ਦਰਾਣੀ ਬਣਾਉਂਦੀ ਆ। ਅਲੱਗ ਵਾਲੀ ਕੋਈ ਗੱਲ ਨਹੀਂ ਹੈ। ਤੇ ਪਿੱਛੇ ਉਹ ਪਿੱਛੇ ਵਾਲੀ ਵੀਡੀਓ 'ਚ ਵੀ ਕਿਸੇ ਨੇ ਕਮੈਂਟ ਕੀਤਾ ਸੀਗਾ ਵੀ ਤੁਸੀਂ ਅਲੱਗ-ਅਲੱਗ ਆਟਾ ਗੁੰਨ ਰਹੇ ਤੇ ਅਲੱਗ-ਅਲੱਗ ਕੋਈ ਵੀ ਨਹੀਂ ਗੁੰਨ ਰਿਹਾ ਤਾਂ ਜੀ। ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਉਹ ਮਿੱਠਾ ਆਟਾ ਜਾਂ ਸੁੱਚਾ ਆਟਾ ਗੁੰਨਣਾ ਸੀਗਾ, ਉਹਦੇ ਮਿੱਠੀਆਂ ਰੋਟੀਆਂ ਬਣਾਉਣੀ ਤੀਆਂ। ਉਹ ਫਿਰ ਮੈਂ ਆਪਣੀ ਦਰਾਣੀ ਨੂੰ ਕਹਿਤਾ ਸੀਗਾ ਵੀ ਤੂੰ ਗੁੰਨ ਦੇ ਹੁਣ, ਵੀ ਮੈਂ ਜਿਹੜਾ ਆਪਣਾ ਫੈ ਰੋਟੀ ਬਣਾਉਣੀ ਹੈ ਸਾਰੀ ਫੈਮਿਲੀ ਵੀ ਉਹ ਮੈਂ ਗੁੰਨਿਆ ਵੀ ਮੈਂ ਥੱਕ ਗਈ। ਬਸ ਮੈਂ ਉਹਨੂੰ ਪਿਆਰ ਨਾਲ ਕਹਿਤਾ ਮੈਂ ਥੱਕ ਗਈ, ਫਿਰ ਵੀ ਭੈਣ ਬਣ ਕੇ ਤੂੰ ਗੁੰਨ ਦੇ, ਉਹਨੇ ਗੁੰਨਤਾ ਸੀਗਾ। ਵੀ ਇੱਦਾਂ ਜਿਹੜੇ ਨਵੇਂ ਨਵੇਂ ਸਬਸਕ੍ਰਾਈਬਰ ਹੁੰਦੇ ਆ ਨਾ, ਉਹਨਾਂ ਨੂੰ ਕੁਛ ਅਲੱਗ-ਅਲੱਗ ਲੱਗੀ ਜਾਂਦਾ ਜਾਂ ਗਲਤ ਆਪਣੇ ਲੱਗਦਾ ਤਾਂ ਉਹ ਕਮੈਂਟ ਕਰਦੇ ਨੇ। ਨਹੀਂ, ਪਿੱਛੇ ਸਭ ਵੀਡੀਓ ਪਈਆਂ ਹੋਈਆਂ ਨੇ, ਜੇ ਜਿਹੜੇ ਦੋ ਤਿੰਨ ਸਾਲ ਤੋਂ ਜੁੜੇ ਹੋਏ ਉਹਨਾਂ ਨੂੰ ਸਾਰਾ ਪਤਾ ਹੈ। ਤੇ ਮੇਰੀ ਵੀਡੀਓ ਨਾ ਜ਼ਿਆਦਾ ਲੰਬੀ ਹੋ ਰਹੀ ਆ। ਨਾਲ ਤੁਸੀਂ ਕਹਿ ਰਹੇ ਸੀ ਉਹ ਸਾਡੇ ਨਾਲ ਵਰਤਦੇ ਨਹੀਂ, ਫਿਰ ਹੁਣ ਪਹਿਲਾਂ ਤੁਸੀਂ ਬਹੁਤ ਕੁਝ। ਹਾਂ, ਇਹਨਾਂ ਨੂੰ ਵੈਸੇ ਮੈਂ ਜਵਾਬ ਦੇਤਾ ਸੀਗਾ ਵੀ ਉਹ ਉਹ ਮੇ ਇਹ ਇਹ ਮੇਰੇ ਤਾ ਤਾਈ ਜੀ ਔਰ ਤਾਏ ਨੇ, ਮੈਂ ਇਹਨਾਂ ਨੂੰ ਅਸੀਂ ਬਚਪਨ ਦੇ ਬੀਬੀ ਪਾਪਾ ਕਹਿ ਕੇ ਗੱਲ ਕਰਦੇ ਹਾਂ, ਤਾਂ ਇਹ ਮੇਰੇ ਬੀਬੀ ਪਾਪਾ ਹੀ ਨੇ, ਤਾਇਆ ਤਾਈ। ਤੇ ਹੁਣ ਮੇਰੇ ਉਹ ਪਹਿਲੀ ਵਾਰ ਆਏ ਸੀਗੇ, ਉਹਨਾਂ ਦੀ ਨੂੰਹ ਤੇ ਉਹ ਇਹ ਵਰਤਦੇ ਨੇ ਕਾਫੀ ਸਾਲ ਤੋਂ। ਹਾਂ, ਕੁਛ ਇਹੋ ਜਿਹੀਆਂ ਗੱਲਾਂ ਸੀਗੀਆਂ ਵੀ ਸਾਨੂੰ ਕਿਸੇ ਨੇ ਇੱਕ ਇੱਕ ਦੂਜੇ ਨੂੰ ਆਪਸੀ ਆ ਜਿਹੜਾ ਵਰਤਣ ਨਹੀਂ ਦਿੱਤਾ, ਤਾਂ ਤਾਂ ਕਰਕੇ ਬਸ ਹੁਣ ਸਾਨੂੰ ਕੋਈ ਕਿਸੇ ਦੀ ਕੋਈ ਪਰਵਾਹ ਨਹੀਂ ਹੈਗੀ। ਅਸੀਂ ਆਪਣੀ ਅਸੀਂ ਆਪਣੇ ਹੁਣ ਬਸ ਜਿੰਨੀ ਵੀ ਜ਼ਿੰਦਗੀ ਹੈਗੀ ਆ, ਹੁਣ ਅਸੀਂ ਆਪਣੀ ਹਸੀ ਖੁਸ਼ੀ ਅੱਗੇ ਕੱਟਣਾ ਚਾਹੁੰਦੇ ਹਾਂ। ਔਰ ਇਸ ਕਰਕੇ ਹੁਣ ਅਸੀਂ ਆਪਣੇ ਜੋ ਵੀ ਜਿਹੜੇ ਪਹਿਲਾਂ ਜਿੰਨੇ ਵੀ ਟਾਂਟੇ ਤੇ ਉਹਨਾਂ ਤੋਂ ਅਸੀਂ ਫ੍ਰੀ ਹੋ ਚੁੱਕੇ ਹਾਂ, ਕਿਉਂਕਿ ਸਿਰਦਰਦੀ ਹੈ ਜਿਹੜੀ ਆਪਾਂ ਬੋਝ ਜਿਹੜੀ ਹੈ ਰਿਸ਼ਤਿਆਂ ਦਾ ਬੋਝ ਸਾਰੀ ਉਮਰ ਲੈ ਕੇ ਆਪਣੇ ਸਿਰ 'ਤੇ ਬੋਝ ਲੈ ਕੇ ਨਹੀਂ ਬੈਠ ਸਕਦੇ। ਜਿਵੇਂ ਕਿ ਚਲੋ ਬਹੁਤ ਸਾਰਿਆਂ ਨੇ ਪਹਿਲਾਂ ਮੈਂ ਵੀਡੀਓਜ਼ ਪਾ ਚੁੱਕੀ ਹਾਂ, ਬਹੁਤ ਸਾਰਿਆਂ ਨੇ ਮੈਨੂੰ ਸੁਝਾਅ ਵੀ ਦਏ ਆ, ਹੈ ਨਾ। ਚਲੋ ਆਪਾਂ ਹਰ ਇੱਕ ਹੁਣ ਹੋਰ ਵੀਡੀਓ ਦਾ ਉਹ ਨਹੀਂ ਦਿੰਦੇ ਹੈਗੇ ਜਵਾਬ, ਮਤਲਬ ਜਵਾਬ ਕੀ ਮੈਂ ਪੜ੍ਹ ਲਏ ਸਾਰੇ, ਜ਼ਿਆਦਾਤਰ ਇਹੀ ਜ਼ਰੂਰੀ ਸੀਗੇ ਇੰਨੇ ਕੁ, ਬਾਕੀ ਤਾਂ ਨੋਰਮਲ ਸਾਰਿਆਂ ਨੇ ਨਾਈਸ ਵਲੋਗ, ਵਧੀਆ ਵਲੋਗ, ਹੈ ਨਾ, ਸਾਰਾ ਸਾਰਿਆਂ ਨੇ ਕਮੈਂਟ ਉਹ ਦੂਜੇ ਕੀਤੇ ਸੀਗੇ। ਅਤੇ ਮੈਂ ਮਤਲਬ ਹੁਣ ਫਿਰ ਨਾ ਜ਼ਿਆਦਾ ਵੀਡੀਓ ਲੰਬੀ ਹੋ ਜਾਣੀ, ਮੈਂ ਬਸ ਆਹੀ ਕਹਿਣਾ ਚਾਹੂੰਗੀ ਵੀ ਪਹਿਲਾਂ ਮੈਂ ਵੀਡੀਓਜ਼ ਪਾਈਆਂ ਨੇ ਸਾਰੀਆਂ, ਵੀ ਆਪਾਂ ਹੁਣ ਬਾਰ-ਬਾਰ ਹੈ ਨਾ ਉਹਨਾਂ ਗੱਲਾਂ 'ਤੇ ਟੋਪਿਕ 'ਤੇ ਗੱਲਾਂ ਵੀ ਨਹੀਂ ਕਰਦੇ ਹੈਗੇ। ਵੀ ਆਪਾਂ ਹੁਣ ਉਹ ਜਿਹੜੇ ਰਿਸ਼ਤੇ ਆ ਜਿਹੜੇ ਉਹ ਸਭ ਖਤਮ ਕਰ ਚੁੱਕੇ ਆ ਸਾਰੇ, ਮਤਲਬ ਆਪਣੇ ਸਿਰ ਦਾ ਬੋਝ ਹੈ ਜਿਹੜਾ ਹਲਕਾ ਸਾਰੇ ਕਰ ਚੁੱਕੇ ਆ। ਹੁਣ ਆਪਣੀ ਜਿਹੜੀ ਜ਼ਿੰਦਗੀ ਆ ਆਪਾਂ ਹਸੀ ਖੁਸ਼ੀ ਹੀ ਜੀਣੀ ਆ। ਜਿਹੜੇ ਵੀ ਜੋ ਵੀ ਹੁਣ ਜ਼ਿੰਦਗੀ 'ਚ ਰਿਸ਼ਤੇ ਹੈਗੇ ਆ, ਆਪਾਂ ਉਹਨਾਂ ਦੀ ਕਦਰ ਕਰਨੀ ਆ, ਆਪਾਂ ਦੂਜਿਆਂ ਦੀ ਵੀ ਕਦਰ ਕਰਨੀ ਆ ਤਾਂ ਕਿ ਹਾਂ। ਔਰ ਮੇਰੀ ਤਾਈ ਨੂੰ ਸਾਡਾ ਪਰਿਵਾਰ ਮਤਲਬ ਜਿਹੜਾ ਇੰਨਾ ਨਾਈਸ, ਇੰਨਾ ਵਧੀਆ ਲੱਗਿਆ ਵੀ ਮੇਰੀ ਤਾਈ ਤਾਂ ਐਂ ਕਹਿ ਰਹੀ ਸੀ ਵੀ ਤੜਕੇ ਉੱਠ ਕੇ ਨਾ ਸਹੁੰ ਖਾਣ ਵਾਲਾ ਪਰਿਵਾਰ ਆ, ਵੀ ਇੰਨਾ ਜ਼ਿਆਦਾ ਵਧੀਆ। ਮੇਰੀ ਤਾਈ ਨਹੀਂ ਕਹਿੰਦੀ, ਸਾਰੇ ਕਹਿੰਦੇ ਆ ਤਕਰੀਬਨ ਸਾਰੇ ਵੀ ਤੁਹਾਡਾ ਪਰਿਵਾਰ ਹੈ ਨਾ ਜਿਹੜਾ ਉਹ ਇੰਨਾ ਨਾਈਸ ਆ, ਇੰਨਾ ਵਧੀਆ ਏ, ਵੀ ਇੰਨਾ ਜ਼ਿਆਦਾ ਵਧੀਆ ਪਰਿਵਾਰ ਆ ਵੀ ਕਿਸੇ ਵੀ ਐਂ ਕਹਿੰਦੇ ਨੇ ਵੀ ਪਤਾ ਨਹੀਂ ਕਿਹੜੇ ਚੰਗੇ ਕਰਮ ਹੈ ਹੈ ਨਾ ਕਿਹਦੇ ਵੀ ਇੰਨਾ ਵਧੀਆ ਪਰਿਵਾਰ ਆ ਹੈ ਨਾ ਮਿਲਿਆ ਏ ਜਿਹੜਾ, ਬਹੁਤ ਵਧੀਆ ਏ। ਨਹੀਂ ਅੱਜ ਕੱਲ੍ਹ ਇਹੋ ਜਿਹੇ ਵੀ ਇਹੋ ਜਿਹੇ ਪਰਿਵਾਰ ਬੈਠੇ ਆ ਨਾ, ਜੇ ਕੋਈ ਵੀ ਕਿਸੇ ਵੀ ਧੀ ਦਾ ਕੋਈ ਮਾਂ ਬਾਪ ਜਾਂ ਪਿੱਛੇ ਤੇ ਜਾਂ ਕੋਈ ਵੀ ਇੱਕ ਨਾਲ ਗਲਤ ਕਰੇ ਦੂਜੇ ਨਾਲ ਠੀਕ ਕਰੇ, ਤਾਂ ਪਤਾ ਨਹੀਂ ਉਹਨੂੰ ਕਿੰਨੇ ਮਿਹਣੇ ਦੇ ਦੇ ਕੇ ਜਾਂ ਫਿਰ ਉਹਦੇ ਉਹਨੂੰ ਉਹ ਕਰਕੇ ਘਰੋਂ ਵੀ ਕੱਢ ਦਿੰਦੇ ਨੇ ਜਾਂ ਕੁਛ ਗਲਤ ਵੀ ਕਰ ਦਿੰਦੇ ਨੇ ਉਹਨਾਂ ਨਾਲ ਬਹੁਤ ਜ਼ਿਆਦਾ, ਹੈ ਨਾ। ਪਰ ਵੀ ਮਤਲਬ ਐਦਾਂ ਜਿਹੜਾ ਵੀ ਜਿਹੜਾ ਵੀ ਕੋਈ ਰਿਸ਼ਤੇਦਾਰ ਨਵਾਂ ਰਿਸ਼ਤੇਦਾਰ ਆ ਕੇ ਮਿਲਦਾ ਨਾ ਇੱਥੇ ਸਭ ਨੂੰ, ਇੱਥੇ ਸਾਡੇ ਪਰਿਵਾਰ ਨੂੰ ਵੀ ਉਹ ਐ ਮਤਲਬ ਐਂ ਕਹਿੰਦਾ ਏ ਮੁੜ ਕੇ ਐ ਵੀ ਇੰਨਾ ਜ਼ਿਆਦਾ ਵਧੀਆ ਪਰਿਵਾਰ ਵੀ ਕਿਹੜੇ ਮੋਤੀ ਦਾਨ ਕੀਤੇ ਹੋਏ ਨੇ ਜਿਹੜਾ ਇੰਨਾ ਵਧੀਆ ਪਰਿਵਾਰ ਮਿਲਿਆ ਨਾ। ਵੀ ਦੇਖ ਲਓ ਗੱਲ ਐਂ ਵੀ ਕਿਸੇ ਨੂੰ ਵੀ ਅਹਿਸਾਸ ਨਹੀਂ ਹੋਣ ਦਿੰਦੇ, ਨਹੀਂ ਅਗਲਾ ਰਿਸ਼ਤੇਦਾਰੀਆਂ ਵਰਤਣੀਆਂ ਛੱਡ ਦਿੰਦਾ ਹੁੰਦਾ, ਪਰ ਨਹੀਂ, ਮੈਨੂੰ ਅੱਜ ਤੱਕ ਕਦੇ ਵੀ ਕੋਈ ਗੱਲ ਦਾ ਅਹਿਸਾਸ ਤੱਕ ਨਹੀਂ ਕਰਵਾਇਆ ਹੈਗਾ ਵੀ ਹਾਂ ਕੋਈ ਮਿਹਣਾ ਤੱਕ ਵੀ ਨਹੀਂ ਕਦੇ ਕਿਸੇ ਗੱਲ ਦਾ ਦਿੱਤਾ, ਹੈ ਨਾ। ਬਹੁਤ ਵਧੀਆ ਇਹ ਸਭ ਨੂੰ ਮਿਲੇ, ਹੈ ਨਾ, ਇਹੋ ਜਿਹਾ ਪਰਿਵਾਰ ਸਭ ਨੂੰ ਮਿਲੇ। ਜਿੰਨੇ ਵੀ ਇਹ ਮੇਰੀ ਇਹ ਮੇਰੀ ਤਾਈ ਉਹ ਨਹੀਂ ਕਹਿ ਰਹੀ, ਸਾਰੇ ਰਿਸ਼ਤੇਦਾਰ ਜਿੰਨੇ ਵੀ ਆ ਰਿਸ਼ਤੇਦਾਰ ਵੀ ਜਾਂ ਜਿਹੜੇ ਮੈਨੂੰ ਵਲੋਗਾਂ 'ਚ ਵੀ ਦੇਖਦੇ ਨੇ, ਸਭ ਨੂੰ ਪਤਾ ਹੈ, ਸਭ ਨੂੰ ਤਕਰੀਬਨ ਵੀ ਇਹ ਫੈਮਿਲੀ ਕਿੱਦਾਂ ਦੀ ਆ, ਸਾਰਿਆਂ ਨੂੰ ਪਤਾ ਹੈ।
ਚਲੋ ਜੀ, ਹੁਣ ਆਪਾਂ ਬਾਹਲੀ ਵੀਡੀਓ ਨੂੰ ਲੰਬਾ ਨਹੀਂ ਖਿੱਚਾਂਗੇ, ਕਿਤੇ ਫੇਰ ਇਸੇ ਵੀਡੀਓ ਥੱਲੇ ਆ ਕੇ ਕੋਈ ਕਮੈਂਟ ਮਾਰਦੇ ਮੈਨੂੰ ਵੀ ਹਾਂ ਤੁਸੀਂ ਤਾਂ ਬਾਰ-ਬਾਰ ਇੱਕੋ ਗੱਲ ਨੂੰ ਬੋਲੀ ਜਾਂਦੇ ਹੋ, ਜਾਂ ਫਿਰ ਤੁਸੀਂ ਸੋਚਦੇ ਬਹੁਤ ਹੋ, ਜਾਂ ਫਿਰ ਇਹ ਵੋ ਫਲਾਣਾ ਢਿਮਕਾਣਾ। ਆਪਾਂ ਇੱਥੇ ਵੀਡੀਓ ਨੂੰ ਐਂਡ ਕਰਦੇ ਹਾਂ। ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਗਈ, ਇੰਨੀ ਲੰਬੀ ਮੈਂ ਅੱਜ ਕਰਨੀ ਨਹੀਂ ਸੀਗੀ। ਤੇ ਚੈਨਲ ਨੂੰ ਪਲੀਜ਼ ਜਲਦੀ ਤੋਂ ਜਲਦੀ ਨਾ ਮੈਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਤੇਰਾਂ ਚੌਦਾਂ ਹਜ਼ਾਰ ਤੱਕ ਕਰੋ ਪਲੀਜ਼ ਜਲਦੀ। ਵੀਡੀਓ ਨੂੰ ਲਾਈਕ ਕਰਿਓ, ਵੀਡੀਓ ਨੂੰ ਲਾਈਕ ਵੱਧ ਤੋਂ ਵੱਧ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ ਪਲੀਜ਼। ਮੈਂ ਪਹਿਲਾਂ ਵੀ ਜਿਵੇਂ ਕਿਹਾ ਵੀ ਜਿਹੜਾ ਵੀ ਕੋਈ ਕੁਝ ਕਹਿਣਾ ਚਾਹੁੰਦਾ ਹੈ ਵੀ ਪਲੀਜ਼ ਐਦਾਂ ਪਿਆਰ ਨਾਲ ਕਹਿ ਦਿਆ ਕਰੋ ਕੁਝ ਵੀ, ਵੀ ਐਦਾਂ ਨਹੀਂ ਵੀ ਜਿਵੇਂ ਮੱਥੇ 'ਚ ਇੱਟ ਮਾਰੀ, ਐਵੇਂ ਨਾ ਕਮੈਂਟ ਕਰਿਆ ਕਰੋ। ਚਲੋ ਜੀ, ਹੁਣ ਅਗਲੇ ਵਲੌਗ 'ਚ ਮਿਲਦੇ ਹਾਂ।